ਸ਼ਰੇਆਮ ਗੁੰਡਾਗਰਦੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਸੀਸੀਟੀਵੀ ਤਸਵੀਰਾਂ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਜਲੰਧਰ ਦੇ ਬੱਸ ਸਟੈਂਡ ਸਥਿਤ ਇੱਕ ਢਾਬੇ ਤੇ ਮਾਰਕੁੱਟ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ 10 ਤੋਂ 15 ਹਮਲਾਵਰਾਂ ਦੇ ਵੱਲੋਂ ਢਾਬੇ ਤੇ ਵੜ ਕੇ ਭੰਨਤੋੜ ਕੀਤੀ ਗਈ ਹੈ ਤੇ ਕਈ ਲੋਕ ਜ਼ਖਮੀ ਹੋਏ ਨੇ। ਹਾਲਾਂਕਿ ਇਸ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਹਮਲਾਵਰਾਂ ਦੇ ਵੱਲੋਂ ਸ਼ਰੇਆਮ ਹੀ ਢਾਬੇ ਤੇ ਲੋਹੇ ਦੀਆਂ ਰਾਡਾਂ। ਮਾਮਲੇ ਦੇ ਨਾਲ ਜੁੜੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਲੈਸ ਹੋ ਕੇ ਸਰੇਆਮ ਭੰਨਤੋੜ ਕੀਤੀ ਗਈ ਹੈ। ਲੋਹੇ ਦੀ ਰੋਡ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਉਧਰ ਹੀ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਜਾਣਕਾਰੀ ਦਿੰਦਿਆਂ ਹੋਇਆਂ ਚੰਦਰ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਦੂਜੇ ਢਾਬੇ ਤੇ ਹਮਲਾ ਹੋਇਆ, ਜਿੱਥੇ ਕਾਊਂਟਰ ਤੇ ਵਿਅਕਤੀ ਅ, ਸ਼ਰਾਬ ਰੱਖ ਕੇ ਪੀਣ ਲੱਗਦਾ। ਇਸ ਦੌਰਾਨ ਜਦ ਪੁੱਤਰ ਦੇ ਵੱਲੋਂ ਸ਼ਰਾਬ ਪੀਣ ਤੋਂ ਮਨਾ ਕੀਤਾ ਜਾਂਦਾ ਤਾਂ ਗੁੱਸੇ ਦੇ ਵਿੱਚ ਆਏ ਉਸ ਵਿਅਕਤੀ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਹੋਰ ਸਾਥੀ ਮੌਕੇ ਤੇ ਪਹੁੰਚਦੇ ਨੇ, ਲੋਹੇ ਦੀਆਂ ਰਾਡਾਂ ਦੇ ਨਾਲ ਹਮਲਾ ਸ਼ੁਰੂ ਕਰ ਦਿੱਤਾ ਗਿਆ ਤੇ ਚੰਦਨ ਕੁਮਾਰ ਦਾ ਇਹ ਕਹਿਣਾ ਕਿ ਸਿੱਖ ਵਿਅਕਤੀ ਤੇ ਉਸ ਦੇ ਨਾਲ ਉਸ ਦੇ ਸਾਥੀ ਜਿਹੜੇ ਸਨ ਮੌਕੇ ਤੇ ਫਰਾਰ ਹੋ ਗਏ ਨੇ। ਛੋਟੇ ਬੱਚੇ ਤੇ ਪਤਨੀ ਨੂੰ ਨਾਲ ਲੈ ਕੇ ਆਏ ਵਿਅਕਤੀ ਨੇ ਮਾਫੀ ਮੰਗਣੀ ਇੱਥੇ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਜਿਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਉਸ ਨੂੰ ਥਾਣੇ ਵੀ ਲਿਜਾਇਆ ਗਿਆ ਤੇ ਉਸ ਦੀ ਪਤਨੀ ਤੇ ਬੱਚੇ ਹੁਣ ਮਾਫੀ ਮੰਗ ਰਹੇ ਨੇ। ਇਸ ਮਾਮਲੇ ਦੇ ਵਿੱਚ ਫਿਲਹਾਲ ਉਹਨਾਂ ਜਾਂਚ ਦੀ ਮੰਗ ਕੀਤੀ ਹੈ ਤੇ ਉਧਰ ਹੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਤਫਤੀਸ਼ ਕੀਤੀ ਜਾ ਰਹੀ ਹੈ।
ਸਰ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਚੰਦਨ ਕੁਮਾਰ ਮਾਗਾ ਜੀ।
ਚੰਦਰ ਜੀ ਕੀ ਗੱਲ ਹੋਈ ਹੈ ਜਿਹੜਾ ਦੇਰ ਰਾਤ ਤੁਹਾਡੇ ਢਾਬੇ ਦੇ ਉੱਤੇ ਜਿਹੜਾ ਹਮਲਾ ਹੋਇਆ?
ਇੱਧਰ ਤਾਂ ਸਾਡੇ ਢਾਬੇ ਤੇ ਕੋਈ ਗੱਲ ਨਹੀਂ ਹੋਈ ਸਾਡੇ ਪਰਲੇ ਢਾਬੇ ਤੇ ਗੱਲ ਹੋਈ ਹੈ ਜੀ।
ਹੂੰ।
ਮਸਮ ਕੋਈ ਬੰਦਾ ਸਾਡਾ ਉੱਧਰ ਵੀ ਵੈਸ਼ਨੋ ਢਾਬਾ ਆ।
ਹੂੰ
10 ਮਸਮ ਉੱਥੇ ਇੱਕ ਬੰਦਾ ਸਾਡੇ ਕਾਊਂਟਰ ਦੇ ਉੱਤੇ ਸ਼ਰਾਬ ਰੱਖ ਕੇ ਪੀਣ ਲੱਗ ਪਿਆ।
ਹਾਂ।
ਮੇਰੇ ਬੇਟੇ ਨੇ ਕਿਹਾ ਕਿ ਅਸੀਂ ਸ਼ਰਾਬ ਨਹੀਂ ਪੀਂਦੇ।
ਜੀ।
ਉਹ ਬੰਦੇ ਨੇ ਹੱਥੋਂ ਪਾਈ ਕਰ ਦਿੱਤੀ ਸਾਡੇ ਨਾਲ।
ਹੂੰ।
ਉਹਦੇ ਹੋਰ ਸਾਥੀ ਆਏ ਆ, ਇਹਦੇ ਰਾਡਾ ਰੂਡਾ ਮਾਰੀਆਂ ਤੇ ਅਸੀਂ ਕਾਬੂ ਕਰਕੇ ਤੇ ਚੌਂਕੀ ਲੈ ਆਏ।
ਹੂੰ। ਹੂੰ।
ਉਹ ਬੰਦਾ ਜਿਹੜਾ ਉਹ ਤੇ ਭੱਜ ਗਏ ਸਰਦਾਰ ਤੇ ਡਰਾਈਵਰ ਕਨੈਕਟਰ ਸੀਗੇ। ਜਿਹੜਾ ਦੂਜਾ ਬੰਦਾ ਸੀ ਉਹ ਆਪਣੀ ਮਿਸਿਸ ਨਾਲ, ਸਾਲੇ ਨਾਲ ਤੇ ਬੱਚੇ ਨਾਲ ਸੀ, 2 ਸਾਲ ਦਾ ਬੱਚਾ, ਉਹ ਮਾਫੀਆਂ ਮੰਗਣ ਲੱਗ ਪਿਆ ਤੇ ਆ- ਅਸੀਂ ਕਿਹਾ ਚਲੋ ਛੱਡੋ ਪਰਾਂ
ਕੌਣ ਸੀਗੇ ਵਿਅਕਤੀ ਜਿਨ੍ਹਾਂ ਵੱਲੋਂ ਇਹ ਹਮਲਾ ਕੀਤਾ ਗਿਆ?
ਇਹ ਬੰਦੇ ਜਿੱਥੋਂ ਤੱਕ ਮੈਨੂੰ ਸ਼ੱਕ ਪੈਂਦਾ ਆ, ਇੱਕ ਤੇ ਮੇਰੀ ਕੋਈ ਪੁਰਾਣੀ ਦੁਸ਼ਮਣੀ ਹੈਗੀ ਆ ਸੁਰੇਸ਼ ਮੋਹਨ ਟਾਂਗਰੀ ਨਾਲ ਹੈ।
ਅੱਛਾ ਜੀ।
ਤੇ ਇੱਕ ਜਿਹੜਾ ਇਹ ਬੰਦਾ ਡਰਾਈਵਰ ਕਨੈਕਟਰ ਹੈਗਾ ਸ਼ਾਇਦ ਉਸ ਹੋ ਸਕਦਾ। ਇਹ ਤਾਂ ਤਫਤੀਸ਼ ਤੇ ਹੀ ਪਤਾ ਲੱਗਣਾ ਹੈ ਜੀ ਸਾਰਾ ਕੌਣ ਆ ਕੌਣ ਨਹੀਂ।
ਜੀ। ਹੂੰ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਇਸ ਢਾਬੇ ਦੇ ਉੱਤੇ ਹਮਲਾ ਵੀ ਕੀਤਾ, ਇਹਦਾ ਕੀ ਕਾਰਨ ਹੈ?
ਇਹ ਜਿਹੜਾ ਹੋਇਆ ਆ ਉਧਰ ਹੋਇਆ, ਮੈਨੂੰ ਇਹ ਨਹੀਂ ਸਮਝ ਲੱਗੀ ਇੱਧਰ ਦਾ ਉਹਨਾਂ ਨੂੰ ਨਾ ਪੱਤਾ ਨਾ ਗੱਲ ਨਾ ਬਾਤ। ਇਹ ਤਾਂ ਪੁਲਿਸ ਤਫਤੀਸ਼ ਤੇ ਹੀ ਪਤਾ ਲੱਗੇਗਾ ਜੀ ਕੀ ਹੈ ਕੀ
ਹੂੰ। ਕਿਉਂਕਿ ਦੁਕਾਨ ਦੇ ਉੱਤੇ ਜੇਕਰ ਗੱਲ ਕਰੀਏ ਕਾਫੀ ਤੋੜ ਭੰਨ ਹੋਈ ਹੈ।
ਬਹੁਤ ਜ਼ਿਆਦਾ ਜੀ, ਬਲੱਡ ਆ ਦੇਖੋ ਕਿੱਦਾਂ ਖਿਲ ਰਿਹਾ ਪਿਆ। ਮੇਰੇ ਭਤੀਜੇ ਨੂੰ ਚੰਗੀ ਤਰ੍ਹਾਂ ਉਹਨਾਂ ਨੇ ਦਾਤਰ ਦੂਤਰਾਂ ਨਾਲ ਮਾਰਿਆ ਵਾ, ਉਹ ਲੈ ਗਿਆ ਮੇਰਾ ਵੱਡਾ ਬੇਟਾ।
ਹੂੰ। ਕੀ ਨਾਮ ਹੈ ਤੁਹਾਡੇ ਭਤੀਜੇ ਦਾ?
ਮੋਹਿਤ।
ਹੂੰ। ਆਸ-ਪਾਸ ਦੇ ਲੋਕਾਂ ਕੋਲੋਂ ਪਤਾ ਚੱਲਿਆ ਕਿ ਸ਼ੈਫ ਦੇ ਵੀ ਕੋਈ ਆਪਣਾ ਗੰਭੀਰ ਸੱਟਾਂ ਆਈਆਂ।
ਸ਼ੈਫ ਦੇ ਵੀ ਲੱਗੀਆਂ, ਮੇਰੇ ਤੰਦੂਰੀਏ ਦੇ ਵੀ ਲੱਗੀਆਂ, ਗਾਹਕਾਂ ਦੇ ਵੀ ਲੱਗੀਆਂ। ਉਹ ਵਿਚਾਰੇ ਰੋਟੀ ਰੋਟੀ ਆ ਦੇਖੋ ਕਿੱਦਾਂ ਖਿਲ ਰਿਹਾ ਪਿਆ ਸਾਰੇ ਆਹ ਟੇਬਲਾਂ ਦੇ ਉੱਤੇ ਰੋਟੀ ਖਾਂਦੇ ਪਏ ਸੀ।
ਹੂੰ ਕੀ ਲੱਗਦਾ ਹੈ ਜਿਹੜਾ ਹਮਲਾ ਹੋਇਆ ਪੁਰਾਣੀ ਰੰਜਿਸ਼ ਕਰਕੇ ਹੋਇਆ ਜਾਂ ਕੋਈ ਹੋਰ ਮਾਮਲਾ ਹਾਂ।
ਪੁਰਾਣੀ ਰੰਜਿਸ਼ ਕਰਕੇ ਵੀ ਹੈ ਜੀ। ਠੀਕ ਹੈ ਜੀ, ਬਾਕੀ ਤਫਤੀਸ਼ ਤੇ ਪਤਾ ਲੱਗੇਗਾ ਕੌਣ ਹੈ।
ਇਸ ਇਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਅਸੀਂ ਪੁਲਿਸ ਨੂੰ ਸੂ- ਸੂਚਿਤ ਕੀਤਾ ਆ, ਇੱਥੇ ਪਰ ਕੋਈ ਨਹੀਂ ਆਇਆ।
ਹੂੰ ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ?
ਪੁਲਿਸ ਵੱਲੋਂ ਕਿਹਾ ਜਾ ਰਿਹਾ ਸਵੇਰੇ। ਇੱਕ ਉਹ ਰਾਡ ਉਹਨਾਂ ਲਈ ਉੱਥੇ ਡਿੱਗ ਗਈ ਆ, ਉਹ ਦੇਖੋ ਸਟੀਲ ਦੀ ਰਾਡ ਆ ਉਹ।
ਹੂੰ ਹਮਲਾਵਰ ਕਾਹਦੇ ਤੇ ਆਏ ਸੀਗੇ, ਕੀ ਪਹਿਨਾਵਾ ਸੀਗਾ?
ਮੋਟਰਸਾਈਕਲਾਂ ਤੇ ਆਏ ਸੀਗੇ ਜੀ, ਉਹ ਪੁਲ ਥੱਲੇ ਸੀਗੇ ਸਾਰੇ।
ਅੱਛਾ ਜੀ।
ਪੁਲ ਥੱਲੇ ਸੀ, 10 ਬੰਦੇ ਘੱਟੋ ਘੱਟ ਭੱਜ ਗਏ ਤੇ ਬਸ ਸਿੱਧਾ ਹੀ ਮਾਰਨ ਲੱਗ ਪਏ ਦਾਤਰ ਦੂਤਰ ਸਾਰਾ ਕੁਝ ਫਰਸ਼ੀਆਂ ਸਾਰਾ ਕੁਛ।
ਹੂੰ ਕਿੰਨਾ ਕੁ ਨੁਕਸਾਨ ਹੈ ਜਿਹੜਾ ਤੁਹਾਡਾ ਹੁਣ ਤੱਕ ਹੋ ਗਿਆ?
ਸਾਡਾ ਨੁਕਸਾਨ ਤੇ ਬਹੁਤ ਆ, ਮੇਰੇ ਬੱਚੇ ਦਾ ਗੰਭੀਰ ਚੋਟਾਂ ਲੱਗੀਆਂ, ਉਹ ਅਸੀਂ ਦੇਖਣ ਜਾ ਰਹੇ ਹਾਂ ਕੀ ਹੋਇਆ ਕੀ ਨਹੀਂ।
ਹੂੰ ਕੀ ਲੱਗਦਾ ਕਿ ਆਪਣਾ ਜਲੰਧਰ ਕਮਿਸ਼ਨਰ ਨੇ ਜਿਹੜੇ ਉਹ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਨੇ, ਲੇਕਿਨ ਲੋਨ ਸਥਿਤੀ ਜਿਹੜੀ ਹੈ, ਲੋਨ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਕਿੰਨੀ ਕੁ ਮੇਨਟੇਨ ਹੈ
ਦੇਖੋ ਜੇ ਵੈਸ਼ਨੋ ਢਾਬਿਆਂ ਤੇ ਹੀ ਇਦਾਂ ਹੋਏਗਾ ਤੇ ਆਪਾਂ ਕੀ ਕਿੱਦਾਂ ਕਰਾਂਗੇ?
ਹੂੰ।
ਕੱਲ ਪਰਸੋਂ ਤੁਹਾਡੇ ਦੇਖਿਆ, ਤੁਸੀਂ ਦੇਖਿਆ ਦੁੱਗਲ ਦੇ ਹੋਇਆ ਵਾ।
ਹਾਂ।
ਉਹ ਭਾਈ ਸਾਹਿਬ ਇੱਥੇ ਸੀਗੇ, ਉਹਨਾਂ ਨੂੰ ਪੁੱਛੋ ਕੀ ਹੋਇਆ ਕੀ ਨਹੀਂ।
ਕਿੰਨਾ ਸਮਾਂ ਪਹਿਲੇ ਜਿਹੜਾ ਹਮਲਾ ਹੋਇਆ?
ਸਿਰਫ ਵੱਧ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਪਹਿਲੇ ਨਹੀਂ ਹੋਇਆ।
ਅੱਧੇ ਘੰਟੇ ਦੇ ਕਰੀਬ ਹੋ ਗਿਆ, ਪੁਲਿਸ ਹਾਲੇ ਤੱਕ ਨਹੀਂ ਪਹੁੰਚੀ ਕੀ ਕੀ ਸਮਝਦੇ ਹੋ?
ਨਹੀਂ ਪੀਸੀਆਰ ਆਈ ਜੀ, ਉਹ ਕਹਿੰਦੇ ਜੀ ਪੀਸੀਆਰ ਵਾਲਿਆਂ ਨੂੰ ਭੇਜ ਦਿੱਤਾ, ਅਸੀਂ ਸਵੇਰੇ ਦੇਖਾਂਗੇ ਤਫਤੀਸ਼ ਮੈਂ ਉਹਨਾਂ ਨੂੰ ਕਿਹਾ ਵੀ ਆ ਕੋ ਡਰਾਈਵਰ ਕੰਡਕਟਰ ਉੱਥੇ ਹੈਗੇ, ਉਹਨਾਂ ਨੂੰ ਫੜ ਲਓ ਆ।
ਜੀ। ਜੇਕਰ ਕੋਈ ਜਾਨੀ ਨੁਕਸਾਨ ਹੋ ਜਾਂਦਾ ਤੇ ਪੁਲਿਸ ਜਿਹੜੀ ਆ ਉਹ ਕਾਰਵਾਈ ਸਵੇਰੇ ਕਰੇਗੀ?
ਜਾਨੀ ਨੁਕਸਾਨ ਹੋ ਸਕਦਾ, ਮੇਰੇ ਬੱਚੇ ਦੇ ਬਹੁਤ ਸੱਟਾਂ ਲੱਗੀਆਂ ਹੋਈਆਂ ਜੀ ਮੇਰੇ ਬੱਚੇ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ, ਬਲੱਡ ਦੇਖੋ ਕਿੱਦਾਂ ਖਿਲ ਰਿਹਾ ਹੋਇਆ ਸਾਰੇ ਪਾਸੇ।
ਹੂੰ। ਠੀਕ।
ਇਸ ਹਿਸਾਬ ਨਾਲ ਹਾਂ।